ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ।
ਵਧੀਆ ਵੀਰ ਜੀ, ਨਾਂ ਦੱਸਿਓ।
ਨਾਮ ਮੇਰਾ ਦਿਲਦਾਰ ਸਿੰਘ ਹੈ ਜੀ।
ਹਾਂਜੀ।
ਪਿੰਡ ਮਰੀਦਕੇ ਆ।
ਹਾਂਜੀ,
ਮੋਬਾਈਲ ਨੰਬਰ 9814735812।
ਠੀਕ ਹੈ ਵੀਰੇ।
ਨਜ਼ਦੀਕ ਫਤਿਹਗੜ੍ਹ ਚੂੜੀਆਂ ਤੇ ਫਤਿਹਗੜ੍ਹ ਚੂੜੀਆਂ ਤੋਂ ਬਟਾਲਾ ਰੋਡ ਤੇ ਆਪਣਾ ਪਿੰਡ ਹੈ ਜੀ ਮਰੀਦਕੇ।
ਹਾਂਜੀ, ਠੀਕ ਹੈ ਵੀਰੇ। ਤਾਂ ਪਿਛਲੇ ਪਸ਼ੂ ਵੀ ਫਿਰ ਜਲਦੀ ਵਿਕ ਗਏ ਸੀ ਉਦੋਂ ਆਪਣੇ, ਹਨਾ?
ਹਾਂਜੀ ਹਾਂਜੀ ਵੀਰ ਜੀ।
ਤਾਂ ਇੱਕ ਤੁਹਾਡਾ ਰੇਟ ਹੁੰਦਾ ਫਿਕਸ?
ਵੀਰ ਜੀ ਫਿਕਸ ਰੇਟ ਵਾ, ਉਹਦੇ 'ਚ ਛੋਟ ਛੱਪਾ ਹੀ ਹੋਊਗਾ ਜੀ।
ਹਾਂਜੀ, ਛੋਟ ਛੱਪਾ, ਹਨਾ ਜੀ?
ਹਾਂਜੀ ਹਾਂਜੀ।
ਤਾਂ ਬਾਕੀ ਰੇਟ ਜਾਇਜ਼ ਹੁੰਦੇ ਆ, ਵੱਡੀਆਂ ਵੈੜਾਂ ਹੁੰਦੀਆਂ, ਹਨਾ ਜੀ?
ਹਾਂਜੀ ਵੀਰ ਜੀ, ਵੱਡੀਆਂ ਜੋ ਵੈੜਾਂ ਤਿੰਨੇ ਵੇਖ ਲਓ।
ਠੀਕ ਆ ਜੀ। ਤੇ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਂਜੀ ਵੀਰੇ, ਪਹਿਲੇ ਨੰਬਰ ਬਾਰੇ ਦੱਸ ਦਿਓ ਉਹਦਾ।
ਵੀਰ ਜੀ ਕੋਈ ਦੂਜਾ ਜਾਂ ਤੀਜਾ ਸੂਆ ਮੰਨ ਲੇ, 10 ਲੀਟਰ ਇਹਦੇ ਕੋਲ ਦੁੱਧ ਆ ਮਿੰਤੀ ਵਾਲਾ।
ਹਾਂਜੀ। ਅੱਛਾ ਜੀ।
ਭਾੜਾ ਪਾਉਣਾ ਪਾਲੇ, ਨਹੀਂ ਪਾਉਣਾ ਤਾਂ ਉੱਦਾਂ ਬਿਨਾਂ ਰੱਸੀ ਤੋਂ ਚੋਲੇ।
ਅੱਛਾ ਜੀ, ਠੀਕ ਹੈ।
ਹਾਂਜੀ, 10 ਲੀਟਰ ਦੁੱਧ ਆ ਜੀ, ਗਰੰਟੀ ਆ।
10 ਲੀਟਰ ਦੁੱਧ ਆ। ਠੀਕ ਆ।
ਹਾਂਜੀ
ਤੇ ਇਹਦਾ ਦੱਸ ਦਿਓ ਕੋਈ ਗਾਂ ਬਣੀ ਦਾ ਵੀਰ ਜੀ ਤੇ ਨਹੀਂ?
ਵੀਰ ਜੀ ਬਣੀ ਹੈਗੀ ਆ, ਪਰ ਉਸ ਚੀਜ਼ ਦੀ ਗਰੰਟੀ ਕੋਈ ਨਹੀਂ ਜੋ।
ਅੱਛਾ ਜੀ, ਕੋਈ ਨਹੀਂ, ਹਨਾ ਜੀ?
ਹਾਂਜੀ ਹਾਂਜੀ।
ਬਿਲਕੁਲ, ਅਗਲੇ ਦੀ ਕਿਸਮਤ ਆ ਵੀਰੇ ਦੀ, ਕਿਸੇ ਦੇ ਘਰੇ ਜਾ ਕੇ ਨਿਕਲ ਜੇ, ਨਾ ਨਿਕਲੇ, ਹਨਾ, ਉਹਦਾ ਨਹੀਂ।
ਅਗਲੇ ਦੀ ਕਿਸਮਤ ਆ ਵੀਰ ਜੀ। ਹਾਂਜੀ ਹਾਂਜੀ। ਨਹੀਂ ਉਸ ਚੀਜ਼ ਦੀ 10 ਲੀਟਰ ਦਾ ਤੋਕੜ ਕਰਕੇ ਦੇਣੀ ਆ ਜੀ।
ਯਾਨੀ ਕਿ ਰੇਟ ਵੀਰ ਨੇ 10 ਲੀਟਰ ਦਾ ਹੀ ਕਰਨਾ ਦੁੱਧ ਦਾ। ਬਿਲਕੁਲ ਵੀਰੇ, ਠੀਕ ਆ।
ਹਾਂਜੀ ਹਾਂਜੀ, ਵੱਡੀ ਵੈੜ ਆ।
ਵੱਡੀ ਆ ਗਈ ਹੈ ਨਾ।
ਹਾਂਜੀ।
ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, 10 ਲੀਟਰ ਦੁੱਧ ਆ ਗਿਆ, ਵੱਡੇ ਪੱਲੇ 'ਚ ਆ। ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ, ਐ ਨੋਕ ਵਾਲਾ ਥਣ ਆ ਗਿਆ। ਬਾਕੀ ਵੀਰੇ ਤੋਰਾ ਤੁਹਾਨੂੰ ਵਿਖਾਲ ਦਿੰਨੇ ਆ। ਚੰਗੀ ਵੱਡੀ ਵੈੜ ਆ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਬਾਕੀ ਵੀਰੇ ਲੈ ਲਓ, ਚੈੱਕ ਕਰ ਲਓ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ। ਚੰਗੀ ਸੋਹਣੀ ਵੈੜ ਆ। ਬਾਹਰ ਕੱਢ ਦਿੰਦੇ ਵੀਰ ਜੀ।
ਹਾਂਜੀ ਬਾਈ।
ਹਾਂ, ਕੱਢ ਦਿਓ, ਤੋਰ ਦਿਓ ਲੰਮੀ। ਬਾਕੀ ਵੀਰੇ ਵੱਡੀ ਵੈੜ ਆ, ਥਣ ਥੁਣ ਚਵਾਈ ਵਾਲਾ ਲੱਗਿਆ ਜੀ, ਚੰਗੀ ਸੋਹਣੀ ਵੈੜ ਆ ਤੇ 10 ਲੀਟਰ ਦੁੱਧ ਆ। ਬਾਕੀ ਵੀਰੇ ਇਹੋ ਜਿਹਾ ਪਸ਼ੂ ਕਿਸੇ ਦੇ ਘਰੇ ਚਲੋ ਗਾਂ ਨਿਕਲ ਆਵੇ ਤਾਂ ਰਕਮ ਦਾ ਹੁੰਦਾ। ਦੇਖੋ ਵੀਰੇ, ਤੋਰਾ ਚੈੱਕ ਕਰ ਲਓ। ਲੈ ਵੀਰ ਜੀ, ਲੈ ਲੈ ਜਾਓ। ਠੀਕ। ਵੇਖੋ ਵੀਰੇ, ਲੇਵੇ ਲੂਵੇ ਦੀ ਬਹੁਤ ਸਾਫ ਆ ਤੇ ਥਣ ਥੁਣ ਸੋਹਣਾ ਲੱਗਿਆ, ਐਨ ਚਵਾਈ ਵਾਲਾ ਥਣ ਆ ਗਿਆ ਤੇ ਵੱਡੇ ਪੱਲੇ 'ਚ ਵੈੜ ਆ, ਨੋਕ ਵਾਲਾ ਵੀਰੇ ਉਹ ਥਣ ਆ ਤੇ ਚੰਗੀ ਸੋਹਣੀ ਵੈੜ ਆ ਗਈ ਆ। ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਵੀ ਇਹਦਾ ਦੇਣ ਲੈਣ ਵਾਲਾ ਜਿਹੜਾ ਵਾ, ਮੁੱਲ ਭਾਵੇਂ 30 ਕਰਾ ਲਓ, 32 ਕਰਾ ਲਓ, 28,000 ਰੁਪਏ ਦੀ ਹਾਂ ਨਾ, ਉਹਦੇ 'ਚ ਛੋਟੀ ਹੋਣੀ ਜੋ।
ਹਾਂਜੀ, 28,000 ਚ ਛੋਟ ਹੋਊਗੀ।
ਹਾਂਜੀ ਹਾਂਜੀ।
ਠੀਕ ਆ। ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਤੁਸੀਂ ਫੋਨ ਜ਼ਰੂਰ ਲਾਇਓ, ਹਨਾ ਜੀ?
ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਕੋਈ ਨਾ ਮੌਕੇ ਤੇ ਹੋ ਜੂ ਮਾਨ ਤਾਨ, ਵੀਰ ਕਹਿੰਦਾ ਤੁਸੀਂ ਫੋਨ ਲਾ ਲਿਓ। ਬਾਕੀ ਰੇਟ ਵੀਰ ਨੇ ਜਾਇਜ਼ ਹੀ ਕੀਤਾ, ਕੋਈ 35 30 ਨਹੀਂ, ਹਨਾ ਵੀਰੇ? 28 ਤੇ 28 ਦੇ ਵਿੱਚੋਂ ਮਾਨਤਾਨ ਹੋ ਜੂ, ਕੋਈ ਫੋਨ ਲਾ ਲੇ, ਛੋਟ ਛੱਪਾ ਹੋ ਜੂ।
28 ਤੋਂ ਜੀ ਛੋਟ ਛੱਪਾ ਹੋ ਜਾਊਗਾ। ਹਾਂਜੀ।
ਠੀਕ ਆ ਵੀਰ ਜੀ। ਤਾਂ ਦੂਜੇ ਨੰਬਰ ਤੇ ਆ ਗਈ ਵੈੜ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਵੈੜ ਦੇ।
ਇਹ ਵੀਰ ਜੀ ਦੂਜਾ ਸੂਆ ਸੂਈ ਜੋ, 8 ਤੋਂ 10 ਦਿਨ ਇਹਨੂੰ ਸੂਈ ਤੇ ਹੋਏ ਆ, ਮੈਲੇ ਤੇ ਚੱਲਣ ਦੀ ਜੋ।
ਹਾਂਜੀ। ਅੱਛਾ ਜੀ, ਮੈਲਾ ਮਾਰਨ ਪਈ ਆ, ਤਾਂ 8 ਤੋਂ 10 ਦਿਨ ਸੂਈ ਨੂੰ ਹੋ ਗਿਆ।
ਹਾਂਜੀ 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 ਹਾਂਜੀ।
ਤਾਂ ਬੱਚਾ ਕੀ ਪਾਲਿਆ ਇਹਨੇ?
ਇਹ ਵੱਛਾ ਜੀ ਇਹਦੇ ਕੋਲ।
ਵੱਛਾ ਪਾ ਲਿਆ, ਠੀਕ ਆ।
ਹਾਂਜੀ ਹਾਂਜੀ।
ਤਾਂ ਤੋਰਾ ਵਿਖਾਈਏ ਵੀਰੇ ਇਹਦਾ। ਕਿੰਨਾ ਹੁਣ ਸਟਾਰਟਿੰਗ ਹੈਗਾ ਇਹਦਾ ਥੱਲੇ?
ਵੀਰ ਜੀ 10 ਕਿਲੋ ਦੁੱਧ ਜਿਹਦੇ ਕੋਲ ਮਿੰਤੀ ਵਾਲਾ।
ਮਿਹਨਤੀ ਵਾਲਾ 10 ਕਿਲੋ।
ਹਾਂਜੀ
ਠੀਕ ਆ ਵੀਰੇ। ਵੇਖੋ ਵੀਰਿਓ, ਇਹ ਵੀ ਹੈ ਵੱਡੇ ਪੱਲੇ 'ਚ ਆ। ਬਾਕੀ ਵੀਰ ਜੀ ਨੇ ਦੱਸਤਾ ਕਿ 10 ਲੀਟਰ ਦੁੱਧ ਆ ਸਟਾਰਟਿੰਗ ਆ। ਬੱਚਾ ਆ ਗਿਆ ਜੋ ਹਜੇ, ਤਾਂ ਲੇਵਾ ਲੂਆ ਚੰਗਾ ਘੈਂਟ ਲੱਗਿਆ। ਵੇਖੋ ਵੀਰੇ, ਲੇਵਾ ਚੰਗਾ ਸੋਹਣਾ ਲੇਵਾ ਲੱਗਿਆ। ਵੀਰੇ ਮਾੜੀ ਜਿਹੀ ਲੰਮੀ ਤੋਰ ਦੇ, ਤੋਰ ਦਿਓ। ਬਾਕੀ ਵੀਰੇ ਲੇਵਾ ਲੂਆ ਇਹਦਾ ਘੈਂਟ ਲੱਗਿਆ ਜੋ, ਲੇਵਾ ਚੰਗਾ ਸੋਹਣਾ ਲੱਗਿਆ। ਥਣ ਖੁੱਲੇ ਥਣ ਭਾਂਡੇ ਦੀ ਮਾਲਕ ਆ, ਤਾਂ ਵੱਡੀ ਵੈੜ ਆ। ਲੈ ਵੇਖੋ ਵੀਰੇ, ਥੋੜਾ ਬੱਚੇ ਦਾ ਤੇਜ਼ ਜ਼ਿਆਦਾ ਕਰਦੀ ਆ। ਤਾਂ ਲੇਵਾ ਲੂਵਾ ਚੰਗਾ ਸੋਹਣਾ ਲੱਗਿਆ ਵੈੜ ਨੂੰ। ਤਾਂ ਵੀਰ ਜੀ ਨੇ ਦੱਸਿਆ ਗਿਆ ਜੇ ਮੈਲੇ ਤੇ ਆ ਵੀ। ਬਾਕੀ ਦੁੱਧ ਵੀਰੇ ਵਧੂਗਾ ਜੇ ਹੋਰ ਫਿਰ ਵੈੜ ਦੁੱਧ ਵਾਜੂ ਹਜੇ ਹੋਰ?
ਹਾਂਜੀ। ਦੁੱਧ ਵਧੂ ਜੀ, 12-13 ਲੀਟਰ ਦੁੱਧ ਦੇਈ ਜਾਊ ਜੀ।
ਵੱਡੀ ਵੈੜ ਹੈ ਨਾ ਜੀ, ਕੱਦ ਕਾਠ ਵਾਲੀ ਆ, ਤਾਂ ਚੰਗੀ ਵੈੜ ਹੈਗੀ ਆ।
ਹਾਂਜੀ ਹਾਂਜੀ।
ਬੰਦ। ਬਾਕੀ ਵੀਰੇ ਆ ਬੱਚਾ ਆ ਗਿਆ, ਤੇ ਇੱਕ ਵਾਰੀ ਲਾ ਕੇ ਤੁਹਾਨੂੰ ਥਣ ਵਿਖਾਲ ਦਿੰਨੇ ਆ। ਚੰਗਾ ਸੋਹਣਾ ਥਣ ਲੱਗਿਆ ਚਵਾਈ ਵਾਲਾ ਵੀਰਿਓ, ਤੇ ਐ ਪੇਪਾ ਪੂਪਾਂ ਦੁੱਧ ਵਾਲੀਆਂ ਨੇ, ਚੰਗੀਆਂ ਨਿਸ਼ਾਨੀਆਂ ਲੱਗੀਆਂ ਨੇ, ਤੇ ਸੋਹਣਾ ਥਣ, ਨੋਕ ਵਾਲਾ ਥਣ ਹੈ ਵੀ, ਤੇ ਵਿਰਲ ਤੇ ਥਣ ਹੈ, ਚਵਾਈ ਵਾਲਾ ਥਣ ਲੱਗਿਆ ਵਧੀਆ, ਸੋਹਣੇ ਥਣ ਭਾਂਡੇ ਦੀ ਮਾਲਕ ਆ। ਠੀਕ ਹੈ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਇਹ ਕਿੰਨੇ ਦੀ ਵੈੜ ਦੇ ਦੇਣੀ?
ਇਹਦਾ ਵੀਰ ਜੀ ਭਾਵੇਂ 42 ਕਰਾ ਲਓ, ਭਾਵੇਂ 40 ਕਰਾ ਲਓ, 38,000 ਰੁਪਏ ਦੀ ਦੇ ਦਿਆਂਗੇ।
ਹਾਂਜੀ, ਇਹ 38 ਦੀ ਦੇ ਦਿਓਗੇ?
ਉਹਦੇ 'ਚ ਵੀ ਆਏ ਗਏ ਦਾ ਮਾਨਤਾਨ ਕਰ ਦਿਆਂਗੇ।
ਮਾਂ ਤਨ ਹੋ ਜੂ।
ਹਾਂਜੀ ਹੋ ਜੂ।
ਇਹਨੂੰ ਮੰਗਾ ਪਾਉਂਦੇ ਤਾਂ ਵੈਸੇ ਆ ਮੰਗੇ ਤੋਂ ਵੀਰੇ?
ਇਹ ਵੰਗਾ ਪਾਈਦਾ ਜੀ।
ਆ ਮੰਗਾ ਪਾ ਲਈਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਹੈ ਵੈਸੇ ਸੀਸ ਲੱਗਾ ਹਨਾ ਵੀਰੇ?
ਸੀਲ ਸਲਾਗਾ ਵੀਰ ਜੀ, ਉਹਦੇ ਬੱਚੇ ਦਾ ਕਰਦੀ ਆ ਸੀਲ ਸਲਾਗਾ।
ਅੱਛਾ ਅੱਛਾ, ਬੱਚੇ ਦਾ ਜ਼ਿਆਦਾ ਤੇ ਕਰਦੀ ਆ। ਤਾਂ ਠੰਡੀ ਸੀਲ ਆ ਵੀਰਿਓ, ਥਣ ਥੁਣ ਸੋਹਣਾ ਲੱਗਿਆ, ਐ ਚਵਾਈ ਵਾਲਾ ਥਣ ਆ ਗਿਆ ਵੈੜ ਨੂੰ।
ਹਾਂਜੀ ਹਾਂਜੀ
ਤਾਂ ਕੁਝ ਬੱਚਾ ਮੂੰਹ ਮਾਰਦਿਆ ਸੀ, ਉਹਦੇ ਨਾਲ ਲੱਗਦੀ ਪਸੰਦ ਆਉਂਦੀ ਹਨਾ ਜੀ।
ਹਾਂਜੀ ਹਾਂਜੀ। ਪਸੰਦ
ਤਾਂ ਚੰਗੀ ਵੈੜ ਆ। 38 ਚੋਂ ਮਾਨਤਨ ਵੀਰੇ ਆਖਿਆ, 38 ਚੋਂ ਮਾਨਤਨ ਹੋ ਜੂ।
38 ਚੋਂ ਮਾਨਤਾਨ ਕਰ।
ਕੋਈ ਵੀਰ ਫੋਨ ਲਾ ਲੇ, ਮੋੜਦਾ ਨਹੀਂ।
ਹਾਂਜੀ ਹਾਂਜੀ।
ਬਾਕੀ ਵੀਰੇ ਉਹ ਵੱਡੀ ਵੈੜ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀਆਂ ਨੇ, ਤਿੰਨੇ ਵੈੜਾਂ ਵੱਡੀਆਂ ਨੇ। ਹਾਂਜੀ, ਇਹ ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਵੀਰ ਜੀ ਇਹ ਦੂਜਾ ਸੂਆ ਜੋ, 6 ਲੀਟਰ ਇਹਦੇ ਕੋਲ ਦੁੱਧ ਜੋ, ਪੰਜ ਮੰਨ ਕੇ ਸੌਦਾ ਕਰ ਲੈ ਜਿਹਨੇ ਕਰਨਾ ਵਾ, ਦੁੱਧ 6 ਲੀਟਰ ਹੀ ਹੋਊਗਾ।
ਹਾਂਜੀ, 6 ਲੀਟਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ
ਆ ਤੁਹਾਡੇ ਵੀਰ ਬਿਲਕੁਲ ਸੱਚਾਈ, ਅੱਗੇ ਪਸ਼ੂ ਗਏ ਤੁਹਾਡੇ ਤਾਂ ਵੀਰੇ ਸਿਫਤ ਆਉਂਦੀ ਆ ਹਨਾ, ਤਾਂ ਸੱਚਾਈ ਤੇ ਇਹੀ ਤਾਂ ਆਨਲਾਈਨ ਵਾਧਾ ਹਨਾ।
ਹਾਂਜੀ ਵੀਰ ਜੀ।
ਤਾਂ 6 ਲੀਟਰ ਆ, ਚਲੋ ਹਨਾ, ਚਲੋ ਆਪਣਾ 5 ਮੰਨ ਕੇ ਚੱਲਿਓ।
ਪੰਜ ਮੰਨ ਕੇ ਕੋਈ ਸੌਦਾ ਕਰ ਲੈ, ਪਲੀ ਪਲਾਈ ਵਹਿੜ ਵਾ, 16 ਤੋਂ 17 ਦਿਨ ਇਹਨੂੰ ਟੀਕਾ ਲੱਗੇ ਨੂੰ ਹੋ ਗਏ ਆ, ਨਿਕਲ ਆਵੇ ਅਗਲੇ ਦੀ ਕਿਸਮਤ ਆ।
ਭਲੀ ਭਲਾਈ ਆ ਜੀ। ਅੱਛਾ ਠੀਕ ਹੈ ਜੀ, ਬਿਲਕੁਲ ਉਹ ਅਗਲੇ ਦੀ ਕਿਸਮਤ ਹੈ ਨਾ ਜੀ।
ਹਾਂਜੀ ਵੀਰ ਜੀ।
ਤੇ ਤੋਰਾ ਵਿਖਾਈਏ ਵੀਰ ਜੀ ਇਹਦਾ। ਬਾਕੀ ਵੇਖੋ ਵੀਰਿਓ, ਇਹ ਵੀ ਚੰਗੀ ਵੈੜ ਆ, ਥਣ ਥੁਣ ਇਹਨੂੰ ਵਧੀਆ ਲੱਗਿਆ, ਨੋਕ ਵਾਲਾ ਥਣ ਆ ਗਿਆ, ਚੰਗੀ ਸੋਹਣੀ ਵੈੜ ਆ, ਬਰੀਡ ਆ ਹਨਾ ਜੀ।
ਯਾਦ ਬਰੀਡ ਵਾਲੀ ਆ ਵੀਰ ਜੀ ਪੂਰੀ, ਵੇਖੋ।
ਐ ਪਾਨ ਦੇ ਪੱਤੇ ਪੁੱਤੇ ਵਗੇ ਆ ਮੱਥੇ ਤੇ। ਤੋਰੋ ਵੀਰ ਜੀ, ਚੰਗੀ ਸੋਹਣੀ ਵੈੜ ਆ ਵੀਰਿਓ, ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਚੰਗੇ ਰਿਕਾਰਡ ਵਾਲੀ ਆ ਜੀ ਇਹ ਵੀਰੇ। ਐਵੇਂ ਦਾ ਪਸ਼ੂ ਚਲੋ ਕਿਸੇ ਦੇ ਘਰੇ ਬਣ ਜੇ ਹਨਾ ਜੀ, ਵੈੜ ਹੈਗੀ ਆ, ਕੀਮਤ ਦੀ ਬਣ ਜਾਂਦੀ ਆ। ਤੇ ਬਾਕੀ ਵੀਰੇ ਰੇਟ ਵੀ ਵੀਰ ਇਹਦਾ ਵੀ ਜਾਇਜ਼ ਕਰ ਦੂਗਾ। 6 ਲੀਟਰ ਦੁੱਧ ਆ, 5 ਵੀਰ ਕਹਿੰਦਾ ਮੰਨ ਕੇ ਚੱਲਿਓ। ਤਾਂ ਲੇਵਾ ਲੂਆ ਚੈੱਕ ਕਰ ਲਓ ਇੱਕ ਵਾਰੀ। ਵੇਖੋ ਵੀਰੇ, ਸੋਹਣੀ ਵੈੜ ਆ ਗਈ ਆ, ਐ ਨੋਕ ਵਾਲਾ ਥਣ ਆ, ਵੱਡੀ ਵੈੜ ਆ, ਸੀਸ ਲੱਗ ਹਨਾ ਜੀ।
ਵੀਰ ਜੀ ਪੂਰੀ ਸੀਲਸ ਲੱਗ ਆ। ਹਾਂਜੀ ਹਾਂਜੀ, ਏਦਾਂ ਭਾਵੇਂ ਥੱਲੇ ਬੈਠੋ, ਕੋਈ ਗੱਲ ਹੀ ਨਹੀਂ।
ਕਿਸੇ ਵੀਰ ਨੇ ਘਰੇ ਚੋਣੀ ਆ ਤਾਂ ਬਹੁਤ ਸੋਹਣੀ ਆ ਵੈੜ ਵੀਰੇ, ਸੀਸ ਲੱਗ ਤੇ ਰੇਟ ਵੀ ਜਾਇਜ਼, ਵੱਡੇ ਪੱਲੇ 'ਚ ਆ, ਥਣ ਥੁਣ ਸੋਹਣਾ ਲੱਗਿਆ ਤੇ ਘਰੇ ਬੱਝੀ ਵੀਰੇ ਸੋਹਣੀ ਲੱਗਦੀ ਇਹੋ ਜਿਹੀ ਵੈੜ, ਰਾਜੀ ਫੁੱਲ ਆ। ਤਾਂ ਬਾਕੀ ਵੀਰੇ ਕੱਦ ਕਾਠ ਵਾਲੀਆਂ ਨੇ ਤਿੰਨੇ ਵੈੜਾਂ, ਕੋਈ ਨਿੱਕੀਆਂ ਮੰਨ ਕੇ ਨਾ ਚੱਲਿਓ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਵੀਰ ਜੀ ਮੁੱਲ ਭਾਵੇਂ 22 ਕਰਾ ਲਓ, 23 ਕਰਾ ਲਓ, 20,000 ਚੋਂ ਛੋਟ ਹੋਊਗੀ।
20 ਚ ਛੋਟ ਹੋਊ।
ਹਾਂਜੀ।
ਠੀਕ ਹੈ, ਵੇਖੋ ਵੀਰੇ ਰੇਟ ਵੀਰ ਦੇ ਜਾਇਜ਼ ਆ, 20,000 ਚ ਵੀਰ ਕਹਿੰਦਾ ਛੋਟ ਕਰ ਦਾਂਗੇ। ਬਾਕੀ ਫੋਨ ਲਾਉਣ ਹਨਾ ਵੀਰ ਜੀ,
ਹਾਂਜੀ ਹਾਂਜੀ ਵੀਰ ਜੀ, ਫੋਨ ਲਾਓ, ਮਾਨਤਾਨ ਪੂਰਾ ਹੋਊਗਾ।
ਹੋਊਗਾ ਬਿਲਕੁਲ।
ਬਾਕੀ ਨਾੜਾਂ ਨੂੜਾਂ ਵਿਖਾ ਦਿਓ ਪੂਰੀਆਂ ਹਵਾਨੇ ਤੇ ਚੰਗੇ ਰਿਕਾਰਡ ਵਾਲੀ ਆ।
ਚੰਗੀ ਵੈੜ ਆ ਜੀ, ਜਾਤ ਨਸਲਾ ਵੀਰੇ, ਨੋਕ ਵਾਲਾ ਥਣ ਆ, ਬਾਕੀ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਵੈੜ ਆ, ਸੀਲ ਸਲਾਗਾ ਤੇ ਬਹੁਤ ਸੋਹਣੀ ਵੈੜ ਆ, ਰਾਜੀ ਆ। ਤਾਂ ਤਿੰਨੇ ਵੈੜਾਂ ਚੰਗੀਆਂ ਨੇ ਵੀਰ ਕੋਲੇ। ਤਾਜੀ ਸੂਈ ਵੀ ਚੰਗੀ ਵੈੜ ਆ ਗਈ ਵੀਰੇ, ਇਹ ਵੀ ਵੱਡੇ ਪੱਲੇ 'ਚ ਆ ਤੇ ਇਹਨੂੰ ਵੀ ਥਣ ਥੁਣ ਸੋਹਣਾ ਲੱਗਿਆ ਤੇ ਰੇਟ ਵੀਰ ਨੇ ਇਹਦਾ ਵੀ ਜਾਇਜ਼ ਕੀਤਾ। ਬਾਕੀ ਵੀਰੇ ਸਵੇਰ ਦਾ ਟਾਈਮ, ਪਸ਼ੂ ਇਹ ਭੁੱਖੇ ਭੱਖੇ ਆ ਥੋੜਾ ਹਨਾ ਵੀਰੇ, ਤਾਂ ਲੱਪੇ ਲੁੱਪੇ ਜਾਏ ਲੱਗਦੇ ਆ। ਤਾਂ ਬਾਕੀ ਬਿਲਕੁਲ ਵੀਰੇ, ਤੇ ਸ਼ਾਮ ਤਾਈਂ ਇੱਕ ਪਸ਼ੂ ਹੋਰ ਵੀ ਕਾਫੀ ਥੱਲੋਂ ਬਣ ਜਾਂਦੇ ਹੁਣ, ਚੰਗਾ ਥਣ ਲੱਗਿਆ ਹਨਾ ਜੀ, ਚਵਾਈ ਵਾਲੇ ਥਣ ਲੱਗੇ ਆ, ਚੰਗੀਆਂ ਸੋਹਣੀਆਂ ਵੈੜਾਂ ਨੇ।
ਘੜੀ ਲੱਗੀ ਆ ਵੀਰ ਜੀ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਆ ਵੀਰੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਇੱਕ ਵਾਰੀ ਦੱਸ ਦਿਓ।
ਐਡਰੈਸ ਮੇਰਾ ਨਾਮ ਦਿਲਦਾਰ ਸਿੰਘ ਜੋ, ਪਿੰਡ ਮਰੀਦਕੇ ਜੋ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ,
ਮੋਬਾਈਲ ਨੰਬਰ 9814735812 ਜੀ।
ਠੀਕ ਆ ਜੀ।
ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਪਸ਼ੂ ਦੇ ਲਾਗੇ ਆਇਆ ਕਰੋ, ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਤਾਂ ਬਾਕੀ ਵੇਖੋ ਵੀਰੇ, ਸੱਚਾਈ ਤੇ ਕੰਮ ਆ ਵੀਰ ਦਾ, ਨਾ ਬਹੁਤੇ ਕੋਈ ਉਹਦੇ ਝੱਬੂ ਝੁੱਬੂ ਨੇ ਵੀਰੇ ਨੇ ਟੋਰ ਨਹੀਂ ਕੱਢਿਆ। ਬਾਕੀ ਵੀਰ ਜੀ ਕਦੋਂ ਖਰੀਦ ਹੋਊਗੀ ਝੱਬੂ ਝੁੱਬੂ ਪਾ ਕੇ ਤੁਸੀਂ ਆਖਿਆ ਹਨਾ, ਗਾਨੀਆਂ ਗੁਨੀਆਂ ਪਾ ਕੇ ਘੱਲਿਓ ਹਨਾ।
ਹਾਂਜੀ ਹਾਂਜੀ, ਘੱਲ ਦਾਂਗੇ ਜੀ।
ਠੀਕ ਹੈ ਜੀ, ਰੇਟ ਵੀਰ ਦੇ ਜਾਇਜ਼ ਆ। ਬਾਕੀ ਵੀਰੇ ਫੋਨ ਲਾ ਲਿਓ, ਮਾਣ ਤਾਣ ਵੀ ਤੁਹਾਡੇ ਪੂਰੇ ਹੋ ਜਾਣਗੇ। ਤਾਂ ਜੋ ਦੁੱਧ ਵੀਰ ਦੱਸਦਾ ਉਹੀ ਨਿਕਲਦਾ, ਸੱਚਾਈ ਤੇ ਕੰਮ ਆ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।